ਕਹਿੰਦੇ ਨੇ ਮੇਰੀ ਮਦਦ ਕਰ। ਸਰ ਉਸ ਟੈਂਡਰ ਦਾ ਫੋਮ ਉਹਦਾ। ਬਸ ਕੁਛ ਨਹੀਂ ਜੀ ਮੈਂ ਸੰਗਰੂਰ ਦੇ ਲੋਕਾਂ ਦਾ ਦੇਣ ਨਹੀਂ ਦੇ ਸਕਦਾ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਉੱਤੇ ਐਡੇ ਵੱਡੇ ਪੱਧਰ ਦੇ ਉੱਤੇ ਅੱਜ ਦਾ ਇਕੱਠ ਕੀਤਾ। ਔਰ ਬੜਾ ਇਕੱਠ ਠੋਸ ਔਰ ਸਾਰੀਆਂ ਭਾਈਚਾਰਿਆਂ ਦੀ ਇੱਕ ਬਹੁਤ ਨਰੋਲ ਇਕੱਤਰਤਾ ਸੀ ਸੰਗਰੂਰ ਦੀ ਮੈਂ ਇੱਕ ਵੀ ਬੰਦੇ ਨੂੰ ਬਾਹਰੋਂ ਮੈਂ ਨਹੀਂ ਕਿਹਾ ਕਿਸੇ ਨੂੰ ਕਿ ਕਿਸੇ ਨੇ ਬਾਹਰੋਂ ਆਉਣਾ ਸਾਰੇ 9 ਦੇ 9 ਅਸੈਂਬਲੀ ਹਲਕਿਆਂ ਵਿੱਚੋਂ ਜਿਹੜੇ ਸਾਡੇ ਸਤਿਕਾਰਯੋਗ ਪਿੰਡਾਂ ਚੋਂ ਕਸਬਿਆਂ ਚੋਂ ਸ਼ਹਿਰਾਂ ਚੋਂ ਵਾਰਡਾਂ ਚੋਂ ਕਾਉਂਸਲਰ ਸਰਪੰਚ ਪੰਚ ਜੋ ਆਏ ਨੇ ਮੈਂ ਉਹਨਾਂ ਦਾ ਬਹੁਤ ਬਹੁਤ ਸਬਦਾ ਧੰਨਵਾਦ ਕਰਦਾ ਮੈਂ ਆਪਣੀ ਪਾਰਟੀ ਦੀ ਲੀਡਰਸ਼ਿਪ ਪਾਰਟੀ ਪ੍ਰੈਜ਼ੀਡੈਂਟ ਰਾਜਾ ਵੜਿੰਗਜੀ ਦਾ ਬੀਬੀ ਰਜਿੰਦਰ कौर ਪੱਠਲਜੀ ਸਵੇਤ ਸਾਡੇ ਜਿਹੜੇ ਇੱਥੇ ਇਲੈਕਸ਼ਨਸ ਲੜੇ ਨੇ ਕੰਸਟਿਟੂਐਂਸੀਆਂ 'ਚ ਮੇਰੇ ਸਾਡੇ ਤਿੰਨੇ ਜ਼ਿਲ੍ਹਾ ਪ੍ਰਧਾਨ ਸੰਗਰੂਰ ਬਰਨਾਲਾ ਔਰ ਮਲੇਰਕੋਟਲਾ 18 20 ਦੇ ਲਾਗੇ ਸਾਡੇ ਬਲੌਕ ਪ੍ਰੈਜ਼ੀਡੈਂਟ ਨੇ ਡਾਊਨ ધ ਲਾਈਨ ਸਾਰੀ ਮਸ਼ੀਨਰੀ ਦਾ ਧੰਨਵਾਦ ਕਰਦਾ ਮੈਂ ਅੱਜ ਆਊਟਲਾਈਨ ਕੀਤੇ ਨੇ ਦੇਖੋ ਜਿਨ੍ਹਾਂ ਤਾਂ ਹੁਣ ਹੋ ਗਿਆ ਆ ਆਮ ਆਦਮੀ ਪਾਰਟੀ ਦਾ ਆਲਮੋਸਟ 50% ਦੀ ਕਾਰਜਕਾਲ ਖਤਮ ਹੋ ਗਿਆ ਭਗਵੰਤ ਪਾਣ ਦੀ ਸਰਕਾਰ ਦਾ ਉਹਨਾਂ ਦਾ ਲੋਕਾਂ ਦੇ ਸਾਹਮਣੇ ਐਕਸਪੋਜ਼ਰ ਆਲਰੇਡੀ ਹੋ ਚੁੱਕਾ ਬੇਸਿਕਲੀ ਜੋ ਉਹਨਾਂ ਨੇ ਆਪ ਸਿਧਾਂਤ ਬਣਾਏ ਸੀਗੇ ਉਹਨਾਂ ਨੇ ਆਪ ਹੀ ਸਿਧਾਂਤ ਤੋੜੇ ਉਹ ਆਪਾਂ ਗੱਲਾਂ ਅੱਛੀ ਤਰ੍ਹਾਂ ਜਾਣਦੇ ਚਾਹੀਏ ਹੋ ਸਾਦਗੀ ਦੀ ਪੋਲਿਟਿਕ ਸੀ ਸਿਕਿਉਰਿਟੀ ਜਾਂ ਵੀਆਈਪੀ ਕਲਚਰ ਨੂੰ ਖਤਮ ਕਰਨਾ ਲੇਕਿਨ ਉਹਨਾਂ ਨੇ ਸਗੋ ਉਲਟਾ ਵੀਆਈਪੀ ਕਲਚਰ ਪ੍ਰਮੋਟ ਕੀਤਾ ਇੱਕ ਉਹ ਕਹਿੰਦੇ ਰਹੇ ਨੇ ਸੀ ਕਿ ਅਸੀਂ ਜਿਹੜਾ ਹੈ ਸਵਰਾਜ ਦਾ ਮਾਡਲ ਲਾਗੂ ਕਰਾਂਗੇ ਆਪਣੇ ਵਰਕਰਾਂ ਤੇ ਆਪਣੇ ਪਾਰਟੀ ਦੇ ਲੋਕਾਂ ਨੂੰ ਜਾਂ ਆਮ ਆਬਾਦ ਨੂੰ ਲੁੱਕ ਕੇ ਫੈਸਲਾ ਲਵਾਂਗੇ ਲੇਕਿਨ ਰਾਜ ਸਭਾ ਦੇ ਮੈਂਬਰ ਜਿਹੜੇ ਬਣੇ ਉਹ ਸਾਰੇ ਗੈਰ ਪੰਜਾਬੀ ਔਰ ਸਾਰੇ ਅਮੀਰ ਆਦਮੀ ਸ਼ੋਕ ਲਵਲੀ ਅਸ਼ੋਕ ਮਿੱੱਤਲ ਵਰਗੇ ਲਵਲੀ ਯੂਨੀਵਰਸਿਟੀ ਵਾਲੇ ਬਣਾਏ ਔਰ ਵੀਆਈਪੀ ਦਾਦਾ ਰਿਕਾਰਡ ਹੀ ਤੋੜਤਾ ਭਗਵੰਤ ਸੋਣਾ ਨੇ ਹਜ਼ਾਰ ਗਨਮੈਨ ਔਰ ਟੋਇota ਲੈਕਸਸ ਦਰਜਨਾ ਗੱਡੀਆਂ ਕੇਜਰੀਵਾਲ ਰਾਗਵ ਚੱਡਾ ਉਡਾਈ ਫਿਰਦੇ ਨੇ ਪੰਜਾਬ ਦੀਆਂ ਸੋ ਥੇਰਫੋਰ ਜੋ ਉਹਨਾਂ ਨੇ ਆਪਣੇ ਸਿਧਾਂਤ ਕੀਤੇ ਸੀ ਉਹ ਤਾਂ ਉਹਨਾਂ ਨੇ ਆਪ ਹੀ ਤੋੜਤੇ ਉਹਦੇ ਤੇ ਮੈਂ ਜ਼ਿਆਦਾ ਅੱਜ ਚਰਚਾ ਨਹੀਂ ਕੀਤੀ ਅੱਜ ਮੈਂ ਤਿੰਨ ਇਸ਼ੂਜ਼ ਆਊਟਲਾਈਨ ਕੀਤੇ ਨੇ ਜਿਹਦੇ ਵਿੱਚ ਮੈਂ ਸਮਝਦਾ ਕਿ ਪੰਜਾਬ ਦਾ ਪ੍ਰੋਗਰੈਸਿਵ ਵੇ ਅਹੈਡ ਕੀਤਾ ਕਿਉਂਕਿ ਅੱਜ ਪੰਜਾਬ ਆਲਮੋਸਟ 3 ਲੱਖ ਤੇ 40 ਚੂਲੀ ਹਜ਼ਾਰ ਕਰੋੜ ਦਾ ਕਰਜ਼ਾਈ ਹੋ ਗਿਆ ਜਿਸ ਕਰਜ਼ੇ ਵਿੱਚ ਹੁਣੇ 70 ਹਜ਼ਾਰ ਕਰੋੜ ਤਾਂ ਇਹਨਾਂ ਨੇ 2 ਸਾਲ ਚ ਇਜ਼ਾਫਾ ਕੀਤਾ ਹੁਣ ਇਸ ਕਰਜ਼ੇ ਦੇ ਮਾਰਚੋਂ ਕਿਸਾਨਾਂ ਦੀ ਆਤਮ ਹੱਤਿਆਵਾਂ ਚੋਂ ਕਿਸਾਨਾਂ ਦੇ ਕਰਜ਼ੇ ਤੋਂ ਤੇ ਖੇਤ ਮਜ਼ਦੂਰ ਦੀ ਜਿਹੜੀ ਇਸ ਵਕਤ ਤਰਾਸਦੀ ਆ ਔਰ ਛੋਟੇ ਵਪਾਰੀ ਦੁਕਾਨਦਾਰ ਦੀ ਪਛੜੀਆਂ ਸ਼੍ਰੇਣੀਆਂ ਜਾਂ ਗਰੀਬਾਂ ਦਲਿਤਾਂ ਤੇ ਐਸੀਆਂ ਦੀ ਇਹਦੀ ਤਰਾਸਤੀ ਜੋ ਪੰਜਾਬ ਨੂੰ ਕਿੱਡਾ ਅੱਜ ਮੈਂ ਉਹਨਾਂ ਨੂੰ ਦੋ ਤਿੰਨ ਨੁਕਤੇ ਇਹ ਹਲੇ ਜਸਟ ਇਹ ਕਾਈਂਡ ਆਫ ਅ ਟ੍ਰੇਲਰ ਫਾਰ ਦਾ ਰੋਡ ਸ਼ੋว์ ਥੈਟ ਵੀ ਇੰਟੈਂਡ ਟੂ ਬਿਲਡ ਫਾਰ 2027 ਹਾਲਾਂਕਿ ਅੱਜ 2024 ਆ ਲੇਕਿਨ ਅਸੀਂ ਆਉਣ ਵਾਲੇ ਸਮੇਂ 'ਚ ਇੱਕ ਪੰਜਾਬ ਦਾ ਰਸਤਾ ਬਾਹਰ ਦਾ ਦਿਖਾਇਆ ਉਹਦੇ 'ਚ ਸਭ ਤੋਂ ਇੰਪੋਰਟੈਂਟ ਇਹ ਹੈ ਇਸ਼ੂ ਕਿ ਜਿਹੜਾ ਸਾਡਾ ਪੰਜਾਬ ਇਹ ਲੈਂਡਲੌਕਡ ਸਟੇਟ ਹੈ ਪੰਜਾਬ ਦੇ ਕੋਲ ਕੋਈ ਵੀ ਕੁਦਰਤੀ ਸਰੋਤ ਪਾਣੀ ਨੂੰ ਛੱਡ ਕੇ ਨਹੀਂ ਗਏ ਔਰ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਪੰਜਾਬ ਦੇ ਵਿੱਚ ਪਿਛਲੇ ਕਾਫੀ ਦਹਾਕਿਆਂ ਤੋਂ 14 ਲੱਖ ਦੇ ਕਰੀਬ ਟਿਊਬਵਲ ਬਿਜਲੀ ਦੇ ਲਾ ਕੇ ਪਾਣੀ ਦੇ ਅਸੀਂ ਇੰਨਾ ਪمپ ਆਊਟ ਕੀਤਾ ਪਾਣੀ ਗਰਾਊਂਡ ਵਾਟਰ ਕਿ NASA ਦੀਆਂ ਸੈਟਲਾਈਟਸ ਨੇ ਇਹਨੀਆਂ ਨੇ ਅਮਰੀਕਾ ਦੀਆਂ ਉਹਨਾਂ ਨੇ ਸਾਨੂੰ ਰੈੱਡ ਬਲੌਕ ਕੀਤਾ ਈਵਨ ਸਾਡੀ ਆਪਣੀ ਗਵਰਨਮੈਂਟ ਆਫ ਇੰਡੀਆ ਦੀ ਗਰਾਊਂਡ ਵਾਟਰ ਰਿਪੋਰਟ ਉਹ ਮੇਰੀ ਗੱਡੀ ਚ ਪਈ ਹੈਗੀ ਆ ਉਸ ਅਨੁਸਾਰ ਪਾਰਟਿਕੁਲਰਲੀ ਸੰਗਰੂਰ ਬਰਨਾਲਾ ਔਰ ਮਲੇਟ ਕੋਟਲਾ ਬਲਕੇ ਮਾਲਵਾ ਰੀਜਨ ਲਾਲ ੱੱਬੇ ਵਿੱਚ ਔਰ ਇਹ ਕਈ ਸੈਂਕੜੇ ਪਾਣੀ ਜਿਹੜਾ ਹੈ ਉਹ ਜ਼ਮੀਨੀ ਸਤਾ ਤੋਂ نیچے ਚਲੇ ਗਿਆ ਇਸ ਨੂੰ ਕਿਦਾਂ ਵਾਟਰ ਰੀਚਾਰਜ ਕਰਨਾ ਹੈ ਪਾਣੀ ਨੂੰ ਅਸੀਂ ਕਿਸ ਤਰ੍ਹਾਂ ਬਚਾਉਣਾ ਵਾ ਉਹ ਤਾਂ ਹੀ ਉਹ ਬਚ ਸਕਦਾ ਸੀਗਾ ਅਗਰ ਅਸੀਂ ਜਿਹੜੀ ਮੋਸਟ ਵਾਟਰ ਇੰਟੈਂਸਿਵ ਕ੍ਰੌਪ ਪਿਛਲੇ ਕਾਫੀ ਦਹਾਕਿਆਂ ਤੋਂ ਅਸੀਂ ਜਿਹੜਾ ਜੀਰੀ ਨੂੰ ਤਰਜੀਹ ਦੇ ਰਹੇ ਹਾਂ ਔਰ ਕਿਆ ਗਿਆ ਸੈਂਟਿਸਟਸ ਵੱਲੋਂ ਕਿ 1 ਕਿਲੋ ਜੀਰੀ ਚੌਲ ਪੈਦਾ ਕਰਨ ਲਈ ਅਪ੍ਰੋਕਸੀਮੇਟਲੀ 3 ਤੋਂ 4000 ਲੀਟਰ ਪਾਣੀ ਲੱਗਦਾ ਉਹਨੇ ਸਾਡਾ ਪਾਣੀ ਖੋਖਲਾ ਕਰਤਾ ਔਰ ਉਸ ਨੂੰ ਡਾਇਵਰਸਿਫਾਈ ਕਿੱਦਾਂ ਕਰਨਾ ਹੁਣ ਭਗਵੰਤ ਮਾਨ ਨੇ ਪੈਦਾ ਕੀਤਾ ਸੀ ਕਿ ਮੈਂ 22 ਫਸਲਾਂ ਤੇ ਐਮਐਸਪੀ ਦਊਂਗਾ ਇਹਨਾਂ ਦੀ ਇੱਕ ਮਿਨਿਸਟਰ ਨੇ ਕਿਹਾ ਸੀ ਮੈਂ 5 ਮਿੰਟ ਚ ਦੇ ਦੂੰ ਚਲੋ ਉਹ ਤਾਂ ਅਨਟਰੇਨਡ ਸੀ ਛੱਡ ਦਿਓ ਹੁਣ 22 ਫਸਲਾਂ ਤੇ ਆਣ ਕੇ ਦੋਸਤ ਪਿਛਲੇ 26 27 ਮਹੀਨਿਆਂ ਵਿੱਚ ਦੇਖੋ ਨਾਟ ਗਿਵ ਐਨੀ ਆਲਟਰਨੇਟ ਕ੍ਰੋਪਿੰਗ ਮੂੰਗੀ ਦੀ ਐਮਐਸਪੀ ਪ੍ਰੋਮਿਸ ਕੀਤੀ ਸੀ 7275 ਰੁਪਏ ਮੱਕੀ ਦੀ ਕੀਤੀ ਸੀ ਉਹ 90% ਡਿਸਟ੍ਰੈਸ ਸੇਲ ਹੋਈਆਂ ਲੋਕੀ ਮਯੂਸ ਹੋ ਗਏ 3 3 4 4000 ਰੁਪਏ ਪ੍ਰਤੀ ਕੁਇੰਟਲ ਘਟ ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡਾ ਪਾਣੀ ਦੇ ਇਸ਼ੂ ਨੂੰ ਲੈ ਕੇ ਤੁਹਾਡਾ ਸਟੈਂਸ ਕੀ ਹੈ ਕਿ ਤੁਸੀਂ ਕੋਈ ਐਫਰਟ ਕੀਤਾ ਪਿਛਲੇ 2 ਸਵਾ 2 ਸਾਲ ਵਿੱਚ ਕਿ ਗਾਉਂਗ ਵਾਟਰ ਰੀਚਾਰਜ ਕਿਦਾਂ ਹੋਵੇ ਅਗਰ ਇਸੇ ਤਰ੍ਹਾਂ ਪੰਜਾਬ ਦਾ ਪਾਣੀ ਮੁੱਕਦਾ ਰਿਹਾ 14 ਲੱਖ ਟਿਊਬਵਲ ਨਾਲ ਤਾਂ ਉਹ ਦਿਨ ਦੂਰ ਨਹੀਂਗਾ ਜਦੋਂ ਪੰਜਾਬ ਬੰਜਰ ਧਰਤੀ ਹੋ ਕਿਉਂਕਿ ਸਾਡਾ ਦਰਿਆਈ ਪਾਣੀ ਆਲਰੇਡੀ ਹੈਜ਼ ਗੋਨ ਟੂ ਰਾਜਸਥਾਨ ਸਾਡਾ ਦਰਿਆਈ ਪਾਣੀ ਹਰਿਆਣਾ ਔਰ ਦਿੱਲੀ ਦੇ ਸੂਬਿਆਂ ਨੂੰ ਜਾ ਚੁੱਕਾ ਹੈ ਇਸ ਲਈ ਮੈਨੂੰ ਲੱਗਦਾ ਕਿ ਇਹ ਇੱਕ ਵੇ ਆਊਟ ਹੈ ਔਰ ਇਸ ਵੇ ਆਊਟ ਦਾ ਪ੍ਰੋਪੋਜ਼ਲ ਮੈਂ ਭਗਵੰਤ ਨੂੰ ਮਿਲਣ ਦੀ ਵੀ ਕੋਸ਼ਿਸ਼ ਕੀਤੀ ਸੀ ਬਹੁਤ ਇਹਨਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਸੀ ਵੈਨਿਊ ਪ੍ਰਸਾਦ ਉਹਨਾਂ ਤੋਂ ਟਾਈਮ ਮੰਗਿਆ ਇਹਨਾਂ ਦੇ ਓਐਸਟੀ ਤੋਂ ਟਾਈਮ ਮੰਗਿਆ ਲੇਕਿਨ ਅਨਫੋਰਚੂਨੇਟਲੀ ਨਫਰਤ ਦੀ ਭਾਵਨਾ ਨਾਲ ਉਹਨਾਂ ਨੇ ਟਾਈਮ ਨਹੀਂ ਦਿੱਤਾ ਹੁਣ ਸੁਣੋ ਮੇਰਾ ਕੀ ਪ੍ਰੋਪੋਜ਼ਲ ਹੈ ਜਿਹੜਾ ਕੇਂਦਰ ਸਰਕਾਰ ਹੈ ਸਾਡੀ ਉਹ ਪੰਜਾਬ ਚੋਂ ਹਰ ਸਾਲ ਕਣਕ ਤੇ ਝੋਨੇ ਦੀ ਫਸਲ ਲਈ ਅਪਰੋਕਸੀਮੇਟਲੀ 75000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਫਲੋਟ ਕਰਦੀ ਹੈ ਤੁਹਾਨੂੰ ਸਭ ਨੂੰ ਪਤਾ ਕਿ ਇਹ ਅਨਾਜ ਦੇਸ਼ ਦੇ ਫੂਡ ਗ੍ਰੇਨ ਸਿਕਿਉਰਿਟੀ ਪ੍ਰੋਗਰਾਮ ਲਈ ਜਾਂਦਾ ਵਾ ਹੁਣ ਅਸੀਂ ਉਹਨਾਂ ਨੂੰ ਕਿਹੜਾ ਚਾਹੁੰਦੇ ਹਾਂ ਕਿ ਜਿਹੜਾ 75000 ਕਰੋੜ ਹੈ ਇਹਦੇ ਚੋਂ ਕਣਕ ਤਾਂ ਚਾਹੀਦੀ ਚਾਹੀਦੀ ਹੈ ਕਿਉਂਕਿ ਸਾਡਾ ਦੇਸ਼ ਜਿਹੜਾ ਬਹੁਤ ਆਬਾਦੀ ਹੈ 140 ਕਰੋੜ ਦਾ ਜਿਹੜਾ ਝੋਨੇ ਦੀ ਫਸਲ ਹੈ ਪਹਿਲੇ ਵਾਰੇ 50% ਤੁਸੀਂ ਸੀਸੀਐਲ ਲਿਮਿਟ ਝੋਨੇ ਦੀ ਘਟਾ ਦਿਓ ਜਿਦਾ ਮਿਸਾਲ ਦੇ ਤੌਰ ਤੇ 40000 ਕਰੋੜ ਰੁਪਏ ਝੋਨਾ ਚੱਕਦੇ ਹੋ ਉਹਨੂੰ 20000 ਕਰੋੜ ਦਾ ਝੋਨਾ ਚੱਕੋ 20000 ਕਰੋੜ ਦੀ ਸਾਨੂੰ ਉਸੇ ਪੈਸੇ ਚੋਂ ਅਸੀਂ ਕੋਈ ਐਕਸਟਰਾ ਪੈਸਾ ਨਹੀਂ ਮੰਗਦੇ ਕੇਂਦਰ ਸਰਕਾਰ ਤੋਂ ਉਸੇ ਪੈਸੇ ਚੋਂ ਸਾਨੂੰ ਸੋਣੀ ਦੀਆਂ ਚਾਰ ਪੰਜ ਫਸਲਾਂ ਤੇ ਠੋਸ ਐਮਐਸਪੀ ਕਮਿਟਿਡ ਦੇਖੋ ਬਹੁਤ ਵਧੀਆ ਲੋਕਾਂ ਦਾ ਰਿਸਪਾਂਸ ਕਈ ਵਾਰੀ ਇਕੱਠਾ ਤਾਂ ਹੋ ਜਾਂਦੇ ਆ ਲੇਕਿਨ ਬਾਡੀ ਲੈਂਗੁਏਜ ਜਿਹੜੀ ਹੁੰਦੀ ਹੈ ਨਾ ਅਸਲੀ ਹੰਗਾਰਾ ਉਹ ਹੁੰਦਾ ਹੈ ਲੋਕਾਂ ਨੇ ਵਿਦ ਪੋਜੀਟਿਵ ਬਾਡੀ ਲੈਂਗੁਏਜ ਦੇ ਨਾਲ ਐਸ ਸੀਜ਼ਨ ਦੇ ਵਿੱਚ ਇੰਨਾ ਵੱਡਾ ਇਕੱਠ ਹੈ ਇੰਨਾ ਵੱਡਾ ਸਾਰਾ ਕੁਝ ਕਰਕੇ ਨਾਲ ਚੱਲੇ ਆ ਔਰ ਸਾਰੇ ਨਾਲ ਚੱਲੇ ਹੈਗੇ ਨੇ ਇੱਥੋਂ ਪਤਾ ਲੱਗਦਾ ਹੈ ਕਿ ਪਰਮਾਤਮਾ ਫਤਿਹ ਬਖਸ਼ੂਗਾ ਕੀ ਲੱਗਦਾ ਹੈ ਸਪਾਲਕਰ ਵੱਡੀ ਲੀਡ ਤੇ ਜਿੱਤਣਗੇ ਬਿਲਕੁਲ ਸਾਨੂੰ ਪਤਾ ਚੱਲਦਾ ਚਿਰ ਇਹੀ ਆਉਂਦਾ ਹੈ ਔਰ ਲੋਕਾਂ ਦੀ ਵੀ ਗੱਲਾਂ ਸੁਣਦੇ ਆ ਕਈ ਲੋਕ ਜਿਹੜੇ ਨਾਨ ਪੋਲੀਟੀਕਲ ਹੈ ਆ ਪਾਰਟੀਆਂ ਤੋਂ ਜਾਂ ਸਾਡੀ ਪਾਰਟੀ ਨਾਲ ਨਹੀਂ ਵੀ ਹੈਗੇ ਆ ਅਦਰ ਪਾਰਟੀ ਚ ਵਾਲੇ ਪਾਸੇ ਵੀ ਕਿਸੇ ਉਹਨਾਂ ਦੇ ਵੀ ਮਨ ਬਣ ਰਹੇ ਨੇ ਕਿ ਇਹੋ ਜਿਹਾ ਬੰਦਾ ਜੇ ਕਿਸੇ ਮਿਲਦੇ ਮੁੱਦੇ ਚੱਕਣ ਵਾਲਾ ਤੇ ਬਹੁਤ ਵੱਡੀ ਸਿਮਤੀ ਹੈ ਤੇ ਬਹੁਤ ਵੱਡੀ ਆਸ ਹੈ ਕਿ ਪੂਰੀ ਡੀਡ ਬਰੋਗੇ ਬੀਬੀ ਕਿਹਦੇ ਉੱਤੇ ਸੰਗਰੂ ਸੀਟ ਤੇ ਜੀ ਕਿਉਂਕਿ ਬਿਲਕੁਲ ਮੈਂ ਤਾਂ ਇਹ ਕਹਿੰਨੀ ਆ ਸਾਡੀ ਕਾਂਗਰਸ ਪਾਰਟੀ ਠੀਕ ਹੈ ਪਿਛਲੇ ਸਮੇਂ ਚ ਵਿਜੇਂਦਰ ਸਿੰਘਲਾ ਪੜਨਤਾ ਰਹੇ ਐਸੀ ਕੋਈ ਗੱਲ ਨਹੀਂ ਇੱਕ ਦੋ ਵਾਰ ਲੋਕਾਂ ਨੇ ਜਿਵੇਂ ਬਦਲਾਅ ਕਰਕੇ ਦੇਖ ਲਿਆ ਪਹਿਲਾਂ ਐਮਪੀ ਚ ਬਦਲਾਅ ਕਰਕੇ ਦੇਖਿਆ ਫਿਰ ਇੱਧਰ ਕੀਤਾ ਲੇਕਿਨ ਇਸ ਵਾਰ ਲੋਕੋ ਲੱਗਦਾ ਕਿ ਮਨ ਬਣਾ ਚੁੱਕੇ ਹੈ ਵੋਟਾਂ ਪਾਉਣ ਤੋਂ ਪਹਿਲਾਂ ਹੀ ਮਨ ਬਣਾ ਚੁੱਕੇ ਹੈਗੇ ਬੀਬੀ ਜੀ ਮੀਥੇ ਲਗਾਤਾਰ ਪ੍ਰਚਾਰ ਕਰ ਰਹੇ ਨੇ ਕਿ ਜਿਹੜੇ ਸਪਾਲ ਖੈਰ ਨੇ ਉਹ ਬਾਹਰ ਲੈਨੇ ਮੈਂ ਅੰਦਰ ਲਾਂ ਮੈਨੂੰ ਤੁਸੀਂ ਵੋਟ ਪਾਓਗੇ ਮੈਨੂੰ ਤਾਂ ਤੁਸੀਂ ਜਿੱਥੋਂ ਮਰਜੀ ਘੇੜ ਲੋਗੇ ਫੜ ਲੋਗੇ ਅੰਦਰ ਦਾ ਤਾਂ ਕਦੇ ਦਿਸੇ ਹੀ ਨਹੀਂ ਕੋਈ ਨੀ ਨਜ਼ਰ ਆਇਆ ਅੰਦਰਲਾ ਉਹ ਅੰਦਰ ਹੀ ਬੈਠਾ ਰਹਿੰਦਾ ਜਿਹੜਾ ਅੰਦਰਲਾ ਅੰਦਰ ਹੀ ਬੈਠਾ ਰਹਿੰਦਾ ਜਿਹੜਾ ਸਪਾਲ ਖੈਰ ਆ ਇਹ ਕਿਸੇ ਪੰਜਾਬ ਦੇ ਕੋਨੇ 'ਚ ਕੋਈ ਹੁੰਦਾ ਮਾਮਲਾ ਉੱਥੇ ਵੀ ਜਾਂ ਉੱਥੇ ਪਹੁੰਚਦਾ ਹੈ ਇਹ 올 ਇੰਡੀਆ ਜਿਹੜੀ ਕਿਸਾਨ ਸੈਲ ਦਾ 올 ਇੰਡੀਆ ਦਾ ਮੈਂ ਪ੍ਰਧਾਨ ਹੈ ਤੇ ਜਦੋਂ ਕਿਸੇ ਆਲ ਇੰਡੀਆ ਦਾ ਹੋ ਜਾਂਦਾ ਪੂਰਾ ਹੱਕ ਰੱਖਦਾ ਹੁੰਦਾ ਆਲ ਇੰਡੀਆ ਚ ਵੀ ਜਾਣ ਵਾਸਤੇ ਇਸ ਕਰਕੇ ਤਾਂ ਇੱਕ ਲੇਮ ਐਕਸਕਿਊਜ਼ ਹੈ ਜਿਉਂ ਉਹਨੂੰ ਕਹੇ ਵੀ ਕੋਈ ਨਹੀਂ ਤੂੰ ਅੰਦਰ ਲੈ ਤੇ ਅੰਦਰ ਹੀ ਬੈਠਾ ਰਹਾ